ਓਏ ਮੇਰੀ ਦਾਰੂ ਓਏ, ਨਾਲੇ ਜਰਦਾ। ਆਏ ਓਏ, ਮੈਨੂੰ ਕੋਈ ਚੱਕ ਲੋ ਓਏ। ਓਏ ਆ ਜਰਦਾ ਜਿਹਾ ਵੀ ਮੁੱਕਿਆ ਪਿਆ ਹੈਗਾ, ਥੋੜ੍ਹਾ ਜਿਹਾ ਲਾ ਲੈਂਦੇ ਆ, ਚਲੋ। ਓਏ ਤੁਸੀਂ ਮਿੰਦੇ ਨੂੰ ਹੀ ਸਮਝਿਆ, ਜੱਟ ਕੱਲਾ 100 ਵਰਗਾ, 100 ਵਰਗਾ। ਦੇਖ ਲਿਆ ਜੱਟ ਦੀ ਵੜਕ? ਆਹ ਦੇਖ, ਮੇਰੇ ਕੋਲੇ ਦਾਰੂ ਆ ਦਾਰੂ, ਤੇ ਜੱਟ ਬੜ੍ਹਕਾਂ ਮਾਰੂ ਓਏ। ਤੇ ਕੱਲ੍ਹ ਨੂੰ ਪਹਿਲਾ ਭਾਗ ਆ ਰਿਹਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਮਿੰਦਾ ਸ਼ਰਾਬੀ। ਤੇ ਦੇਖਣਾ ਨਾ ਭੁੱਲਿਓ ਜੱਟ ਦਾ ਪਹਿਲਾ ਭਾਗ, ਇੱਕ ਠੋਕ ਕੇ ਆਣਾ, ਸਬਸਕ੍ਰਾਈਬ ਕਰ ਦਿਓ। ਵਾਹ।